ਤਸਵੀਰ ਤਾਂ ਉਹਖਾਈਏ ਜਿੱਤੋਂ ਸਿੱਖ ਸੰਗਤ ਆ ਰਹੀ ਹੈ ਤਾਂ ਇੰਜ ਲੱਗਦਾ ਆ ਕਿ ਇਸ ਸੰਗਤ ਪੂਰਾ ਪੰਜਾਬ ਇੱਥੇ ਉਮੜ ਗਿਆ ਪੂਰਾ ਪੰਜਾਬ ਜਕਾਰੇ ਬੁਲਾਉਂਦਾ ਇੱਥੇ ਤੁਹਾਨੂੰ ਨਜ਼ਰ ਆਏਗਾ ਔਰ ਇੱਕ ਖੂਬਸੂਰਤ ਤਸਵੀਰ ਤਖਤ ਸ੍ਰੀ ਕੇਸਰ ਸਾਹਿਬ ਦੀ ਜਿੱਥੇ ਇਕੱਠ ਜੜਾਇਆ ਬਹੁਤ ਜ਼ਿਆਦਾ ਆ ਪਰ ਪ੍ਰਸ਼ਾਸਨ ਵੱਲੋਂ ਵੀ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ ਪਾਰਕਿੰਗ ਜਿਹੜੀ ਆ ਉਹ ਬਾਹਰ-ਬਾਰ ਲਾ ਦਿੱਤੀ ਆ ਗੱਡੀਆਂ ਜਿਹੜੀਆਂ ਅੰਦਰ ਨਹੀਂ ਆਉਣ ਤੀਆਂ ਜਾ ਰਹੀਆਂ ਜਿਸ ਕਰਕੇ ਅੰਦਰ ਵਾਲੀ ਸਾਈਡ ਜਿੱਥੇ ਆਪਾਂ ਕਹ ਲਈਏ ਕਿ ਪਰਿਸਰ ਹੈ ਗੁਰਦੁਆਰਾ ਪਰਿਸਰ ਹੈ ਉਹਦੇ ਆਲੇ-ਦਾਲੇ ਕੱਠ ਜਿਹੜਾ ਆ ਘੱਟ ਹੋਣ ਕਰਕੇ ਟ੍ਰੈਫਿਕ ਜਾਮ ਨਹੀਂ ਹੋ ਰਿਹਾ ਪਰ ਸੰਗਤ ਜਿਹੜੀ ਹੈ ਉਹਨਾਂ ਦਾ ਉਤਸ਼ਾਹ ਉਹਨਾਂ ਦੇ ਆਪਣੇ ਗੁਰੂ ਨੂੰ ਦੇਖਣ ਦਾ ਜਿਹੜਾ ਚਾਹ ਆ ਉਹ ਬਹੁਤ ਜ਼ਿਆਦਾ ਹੈ ਤਕਸਰੀ ਕੇਸਗੜ ਤੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਔਰ ਸੰਗਤਾਂ ਦਾ ਇਹ ਉਤਸ਼ਾਹ ਤੁਹਾਨੂੰ ਲਾਈਵ ਦਿਖਾਇਆ ਜਾ ਰਿਹਾ ਹੈ ਔਰ ਤੁਸੀਂ ਸਾਜਾਵਟ ਦੇਖ ਸਕਦੇ ਹੋ ਪਾਤ ਪਾਤ ਦੇ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਅੰਦਰ ਤੱਕ ਸਾਹਿਬ ਦੇ ਅੰਦਰ ਕੀਤੀ ਗਈ ਹੈ ਬਾਹਰ ਲਾਈਟਿੰਗ ਬੜੀ ਸ਼ਾਨਦਾਰ ਹੈ ਔਰ ਸ੍ਰੀ ਅਨੰਦਪੁਰ ਸਾਹਿਬ ਇਹ ਉਹ ਅਨੰਦਪੁਰ ਸਾਹਿਬ ਹੈ ਜਿੱਥੇ ਗੁਰੂ ਬਸ ਗੁਰੂ ਸਾਹਿਬਾਨ ਦਾ ਬਹੁਤ ਵੱਡਾ ਸਮਾ ਜੜਾ ਉਹਨਾਂ ਦਾ ਉਹਨਾਂ ਨੇ ਬਤਾਇਆ ਆ ਔਰ ਇੱਥੋਂ ਹੀ ਆਪਾਂ ਕਹਿੰਦੇ ਹਾਂ ਵੀ ਸਿੱਖੀ ਦੀ ਉਹ ਅਸਲ ਸਿਆਸਤ ਜੜੀ ਮੰਨੀ ਜਾਂਦੀ ਹੈ ਜਿੱਤੋਂ ਪਹਾੜੀ ਰਾਜਿਆਂ ਦੇ ਨਾਲ ਯੁੱਧ ਹੋਏ ਆ ਔਰ ਤੁਸੀਂ ਦੇਖੋ ਪੂਰਾ ਜਿਹੜਾ ਇਹ ਆਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਐਦਾਂ ਲੱਗਦਾ ਹੈ ਕਿ ਇਹ ਪੂਰਾ ਆਨੰਦਪੁਰ ਸਾਹਿਬ ਆਨੰਦ ਦੇ ਵਿੱਚ ਹੈ ਔਰ ਹਰ ਪਾਸੇ ਤੁਹਾਨੂੰ ਲਾਈਟਿੰਗ ਦਿਖੇਗੀ ਸੰਗਤ ਕਿਸੇ ਨਾ ਕਿਸੇ ਕੋਨੇ ਤੋਂ ਆਉਂਦੀ ਜਾਂਦੀ ਦਿਖੇਗੀ ਔਰ ਜੇਕਰ ਤਸਵੀਰ ਜਿਹੜੀ ਹੈ ਤੁਹਾਨੂੰ ਹੋਰ ਹੋਰ ਕੋਨਿਆਂ ਦੀ ਵੀ ਦਿਖਾਈ ਜਾਵੇ ਤਾਂ ਉਹ ਤਸਵੀਰਾਂ ਬਹੁਤ ਖੂਬਸੂਰਤ ਹੋ ਨਿਕਲਦੀਆਂ ਨੇ सतनाम श्री वाहेगुरु सतनाम श्री वाहीगुरु सतनाम श्री वाहेगुरु गुरु तन आपने दर्शक क्या नाम है आपके नाम क्या आप सरकार का आदमी क्या बिजली का आदमी क्या नमक का आदमी क्या तस्कर का आदमी क्या बड़ा इंजीनियर क्या विशेषता क्या आपने सरकार की मांग क्या इन्हें राज्य भी जो किस चीज के आधार की किस चीज के आधार की तो कुत्ते हसन ने हुसैन है एना कियारा ने नाम बीबी फा पुत्रेटा कर

भाई सब सुरी चकर

ਦਾਸ ਸਮਾਏ ਚਕਦਰ ਸਿੰਘ ਗੋਬਿੰਦ ਸਿੰਘ ਮਹਾਰਾਜੀ ਦੇ ਦੁਆਲੇ ਅਸਦਰ ਤਸਵੀਰ ਤੋਂ ਸਾਨੂੰ ਇਹ ਮਿਲਦੀ ਹੈ ਕਿ ਘਰਾਂ ਵਿੱਚ ਗੁਰਬਾਣੀ ਦੀ ਕੋਥੀ ਸਹਿਵਾਰ ਗੁੱਡਗਾ ਸਹਿਵਾਰ ਆਦਿ ਉਹਨਾਂ ਨੂੰ ਕਦੇ ਲਿਖੇ ਹੱਥੀਆਂ ਕਿੱਦੇ ਹੱਥੀ ਲਗਾਉਣੇ ਸਰਬਜੀ ਉਹਨਾਂ ਨੂੰ ਦਰਸ਼ਨ ਕਰੇ ਪੜਨ ਤੋਂ ਪ੍ਰਾਪਤ ਕਰ ਸੋਨੇ ਸੁਜਜੇ ਕਪੜੇ ਵਿੱਚ ਲਪੇਟ ਕੇ ਸਰਾਹਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਂਦਾ ਹੈ। ਉਹ ਜਿੰਨਾ ਵੀ ਗੁਰਬਾਣੀ ਦਾ ਵਧ ਤੋਂ ਵਸਤਕਾਰ ਕਰਾਂਗੇ

महाराजा रणजीत सिंह जी के नाम के पिंड बटरुखा को प्राप्त हुई जिस उसे लिखा हुआ है श्री गुरु गोबिंद सिंह जी के कमर की तलवार है कि कभी देखते या देखते जिसे दे मुख्य उसे लिखा है गुरु नानक सर्व शिक्षा सहाय भाई साहब ने कपया तो, तो श्री साहब ए भी श्री गुरु गोबिंद सिंह जी महाराज के कर्म राजे संघ जी जो सतगुरु जी आनंदगढ़ साहब का किला छठ चमकौर साहब माछीवाड़ा साहब हमें हुए अपना सर्वंस वार के रायपुर के पावन साथी के पहुंचे ता राय कलम के साथ सेवा की थी सेवा को तो कोचों के सिरिस साथ बने राय कलम के जीने शक्ति एक है तेरे को बोलते महाराज जी कर कमलांदा निजी इस आय को सब के लिए चलाने वाला ताकि तो तेरे पानी में कला रखता है नाली गुरुवारा सर गुरु के घर में पूरा सहेलो गुरुवारा सीएस गुरु के घर पूरा सहेलो

ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਜਾ ਰਹੇ ਇਹ ਰਾਤ ਦੀਆਂ ਤਸਵੀਰਾਂ ਆ ਔਰ ਮੇਰੇ ਪਿੱਛੇ ਤਖਤ ਸ੍ਰੀ ਕੇਸਗੜ ਦੀਆਂ ਸਾਜੋ ਸਜਾਵਟ ਦੀਆਂ ਤਸਵੀਰਾਂ ਜਿੱਥੇ ਕਿ ਬਹੁਤ ਖੂਬਸੂਰਤ ਨਜ਼ਾਰਾ ਆ ਔਰ ਇਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਸੰਗਤਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਗਮਗਾਈ ਹੋਈ ਏ ਇਹ ਤਖਤ ਸ੍ਰੀ ਕੇਸਗੜ ਸਾਹਿਬ ਦੀ ਧਰਤੀ ਸੰਗਤਾਂ ਦਾ ठाठा ਮਾਰਦਾ ਇਕੱਠ ਔਰ ਇਹ ਲੱਗਦਾ ਹੈ ਕਿ ਪੂਰੇ ਭਾਰਤ ਚੋਂ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਚ ਜਿੱਥੇ ਵੀ ਸਿੱਖ ਵਸਦੇ ਨੇ ਅੱਜ ਦਾ ਆ ਜਿਹੜਾ ਇਹ ਇਕੱਠ ਹੈ ਤਾਂ ਇਹ ਕਿਲੇ ਕਿ ਹੋਲਾ ਮਹੱਲਾ ਸਵੇਰੇ ਆ ਔਰ ਇਹ ਤਸਵੀਰਾਂ ਜੜੀਆਂ ਨੇ ਇੱਕ ਰਾਤ ਯਾਨੀ ਇੱਕ ਦਿਨ ਪਹਿਲਾਂ ਦੀਆਂ ਨੇ ਔਰ ਤੁਸੀਂ ਦੇਖੋ ਵੀ ਸੰਗਤਾਂ ਦੀ ਜਿਹੜੀ ਤਿਆਰੀ ਹੈ ਉਹ ਬਹੁਤ ਦਿਨਾਂ ਦੀ ਹੁੰਦੀ ਹੈ ਹਰ ਸਾਲ ਹੋਲੇ ਮਹੱਲੇ ਦੇ ਉੱਤੇ ਇਸ ਤਖਤ ਦੇ ਉੱਤੇ ਰੌਣਕਾਂ ਲੱਗਦੀਆਂ ਨੇ ਸੰਗਤਾਂ ਦਾ ਜਿਹੜਾ ਇੱਕ ਇਕੱਠ ਹੈ ਉਹ ਠਾਠਾ ਮਾਰਦਾ ਇੱਥੇ ਆਉਂਦਾ ਆ ਔਰ ਮਾਝਾ ਮਾਲਵਾ ਦੁਆਬਾ ਹੀ ਨਹੀਂ ਸਗੋ ਵਦੇਸ਼ਾਂ ਤੋਂ ਵੀ ਜਿੱਥੇ ਸਿੱਖ ਸੰਗਤ ਹੈ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਹੈ ਔਰ ਗੁਰੂ ਸਬਾਨ ਤੋਂ ਅਸੀਸਾਂ ਦੁਆਮਾਂ ਤੇ ਦਾ ਥਾਪੜਾ ਲੈ ਕੇ ਪੂਰੇ ਸਾਲ ਦੀ ਸ਼ੁਰੂਆਤ ਕਰਦੀ ਹੈ ਜਿਵੇਂ ਐਸੇ ਗੱਲ ਕੀਤੀ ਜਾਵੇ ਤੇ ਅੱਜ ਸਿੱਖਾਂ ਦੇ ਲਈ ਅਕੂ ਗੁਚੇਤ ਦੀ ਸੰਗਰਾਣ ਹੈ ਤੇ ਅੱਜ ਨਵਾਂ ਸਾਲ ਵੀ ਹੈ ਔਰ ਤੁਸੀਂ ਦੇਖੋ ਵੀ ਜੇਕਰ ਅਸੀਂ ਮੇਨ ਐਂਟਰਸ ਦੀ ਤਸਵੀਰ ਤੁਹਾਨੂੰ ਦਿਖਾਈ ਹੈ ਜਿੱਥੋਂ ਸਿੱਖ ਸੰਗਤ ਆ ਰਹੀ ਹੈ ਤਾਂ ਇੰਝ ਲੱਗਦਾ ਹੈ ਕਿ ਇਸ ਸੰਗਤ ਪੂਰਾ ਪੰਜਾਬ ਇੱਥੇ ਉਮੜ ਗਿਆ ਪੂਰਾ ਪੰਜਾਬ ਜਕਾਰੇ ਬੁਲਾਉਂਦਾ ਇੱਥੇ ਤੁਹਾਨੂੰ ਨਜ਼ਰ ਆਏਗਾ ਔਰ ਇੱਕ ਖੂਬਸੂਰਤ ਤਸਵੀਰ ਤਖਤ ਸ੍ਰੀ ਕੇਸਰ ਸਾਹਿਬ ਦੀ ਜਿੱਥੇ ਇਕੱਠ ਜੜਾਇਆ ਬਹੁਤ ਜ਼ਿਆਦਾ ਆ ਪਰ ਪ੍ਰਸ਼ਾਸਨ ਵੱਲੋਂ ਵੀ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ ਪਾਰਕਿੰਗ ਜਿਹੜੀ ਆ ਉਹ ਬਾਹਰ-ਬਾਰ ਲਾ ਦਿੱਤੀ ਆ ਗੱਡੀਆਂ ਜਿਹੜੀਆਂ ਅੰਦਰ ਨਹੀਂ ਆਉਣ ਤੀਆਂ ਜਾ ਰਹੀਆਂ ਜਿਸ ਕਰਕੇ ਅੰਦਰ ਵਾਲੀ ਸਾਈਡ ਜਿੱਥੇ ਆਪਾਂ ਕਹ ਲਈਏ ਕਿ ਪਰਿਸਰ ਹੈ ਗੁਰਦੁਆਰਾ ਪਰਿਸਰ ਹੈ ਉਹਦੇ ਆਲੇ-ਦਾਲੇ ਕਾਠ ਜਿਹੜਾ ਆ ਘਟ ਹੋਣ ਕਰਕੇ ਟ੍ਰੈਫਿਕ ਜਾਮ ਨਹੀਂ ਹੋ ਰਿਹਾ ਪਰ ਸੰਗਤ ਜਿਹੜੀ ਹੈ ਉਹਨਾਂ ਦਾ ਉਤਸ਼ਾਹ ਉਹਨਾਂ ਦੇ ਆਪਣੇ ਗੁਰੂ ਨੂੰ ਦੇਖਣ ਦਾ ਜਿਹੜਾ ਚਾ ਆ ਉਹ ਬਹੁਤ ਜ਼ਿਆਦਾ ਹੈ ਤੱਕ ਸ੍ਰੀ ਕੇਸਗੜ ਤੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਔਰ ਸੰਗਤਾਂ ਦਾ ਇਹ ਉਤਸ਼ਾਹ ਤੁਹਾਨੂੰ ਲਾਈਵ ਦਿਖਾਇਆ ਜਾ ਰਿਹਾ ਹੈ ਔਰ ਤੁਸੀਂ ਸਾਜਾਵਟ ਦੇਖ ਸਕਦੇ ਹੋ ਬਾਤ ਬਾਤ ਦੇ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਅੰਦਰ ਤੱਕ ਸਭ ਦੇ ਅੰਦਰ ਕੀਤੀ ਗਈ ਹੈ ਬਾਹਰ ਲਾਈਟਿੰਗ ਬੜੀ ਸ਼ਾਨਦਾਰ ਹੈ ਔਰ ਸ੍ਰੀ ਅਨੰਦਪੁਰ ਸਾਹਿਬ ਇਹ ਉਹ ਅਨੰਦਪੁਰ ਸਾਹਿਬ ਹੈ ਜਿੱਥੇ ਗੁਰੂ ਬਸ ਗੁਰੂ ਸਾਹਿਬਾਨ ਦਾ ਬਹੁਤ ਵੱਡਾ ਸਮਾ ਜੜਾ ਉਹਨਾਂ ਦਾ ਉਹਨਾਂ ਨੇ ਬਤਾਇਆ ਆ ਔਰ ਇੱਥੋਂ ਹੀ ਆਪਾਂ ਕਹਿੰਦੇ ਆ ਵੀ ਸਿੱਖੀ ਦੀ ਉਹ ਅਸਲ ਸਿਆਸਤ ਜਿਹੜੀ ਮੰਨੀ ਜਾਂਦੀ ਹੈ ਜਿੱਦੋਂ ਪਹਾੜੀ ਰਾਜਿਆਂ ਦੇ ਨਾਲ ਯੁੱਧ ਹੋਏ ਆ ਔਰ ਤੁਸੀਂ ਦੇਖੋ ਪੂਰਾ ਜਿਹੜਾ ਇਹ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਐਦਾਂ ਲੱਗਦਾ ਹੈ ਕਿ ਇਹ ਪੂਰਾ ਅਨੰਦਪੁਰ ਸਾਹਿਬ ਆਨੰਦ ਦੇ ਵਿੱਚ ਆ ਔਰ ਹਰ ਪਾਸੇ ਤੁਹਾਨੂੰ ਲਾਈਟਿੰਗ ਦਿਖੇਗੀ ਸੰਗਤ ਕਿਸੇ ਨਾ ਕਿਸੇ ਕੋਨੇ ਤੋਂ ਆਉਂਦੀ ਜਾਂਦੀ ਦਿਖੇਗੀ ਔਰ ਜੇਕਰ ਤਸਵੀਰ ਜਿਹੜੀ ਹੈ ਤੁਹਾਨੂੰ ਹੋਰ ਹੋਰ ਕੋਨਿਆਂ ਦੀ ਵੀ ਦਿਖਾਈ ਜਾਵੇ ਤਾਂ ਉਹ ਤਸਵੀਰਾਂ ਬਹੁਤ ਖੂਬਸੂਰਤ ਹੋ ਨਿਕਲਦੀਆਂ ਨੇ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ वाहे गुरु तन अपने कर्तव्यों को लेकर इतने बातों की इतने बातों की दिन दिन मारे आते हैं दिन दिन कर लेते हैं आगे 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 हीद हो बीबी फा नेटा कर दिया जोबेब नेटा कर दिया

ਜੋ ਜੋ ਸੁਣਾ ਲਿਆ ਆਪਣੇ ਸਰੀਰ ਦੇ ਉੱਤੇ ਫਰੀ ਇੱਕ ਦੋ ਹੀ ਤੀਆਂ ਤਾਰਾਂ ਦੇ ਮੁੱਢੇ ਕੋਟ ਪਹਿਨੇ ਹੁੰਦੇ ਤੇ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ ਭਾਈ ਸਾਹਿਬ ਦੇ ਕਬੇ ਆਪជា दाहे ਆਪਨੀ ਦੋਨੋਂ ਸਰਕਰ ਤੇਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਬਰ ਕਸਧਿਆ ਖੰਸ਼ੀਰੇ ਤੇ ਦਾਹੇ

महाराजा रणजीत सिंह जी के नाम के पिंड बटरुखा को प्राप्त हुई जिसमें लिखा हुआ है श्री गुरु गोबिंद सिंह जी के कमर की तलवार है कि कभी देख के या देख दे दे तो दे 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 के जिसे मुख्य रूप से है गुरु नानक सर्व सिखा सहाय भाई साहब ने कपया तो श्री साहब ये भी श्री गुरु गोबिंद सिंह जी महाराज के कमला के संघ जी जो आनंदगढ़ साहब किला छठ चमकौर साहब माछीवाड़ा साहब हमें हुए अपना सर्वंस के रायपुर को भी पावन साथी दे पहुंचे ता राय कलम के सतगुरु ने सेवा की थी सेवा तो कुछ होके श्री सतगुरु ने राय कलम शक्ति इनके हैं तेरी गुरु बोध सुधि महाराज जी कर कमलांदा निजी सहाय सब कर हत्तो के भी चलाने वाला ताकि तो सिर्फ पानी के बड़ा रास्ता है नाले गुरुद्वारा सब गुरु के गांड पूरा सहायक गुरुद्वारा सीस गांड गुरु के गांड पूरा सहायक

ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਜਾ ਰਹੇ ਇਹ ਰਾਤ ਦੀਆਂ ਤਸਵੀਰਾਂ ਆ ਔਰ ਮੇਰੇ ਪਿੱਛੇ ਤਕਸਰੀ ਕੇਸਗੜ ਦੀਆਂ ਸਾਜੋ ਸਜਾਵਟ ਦੀਆਂ ਤਸਵੀਰਾਂ ਜਿੱਥੇ ਕਿ ਬਹੁਤ ਖੂਬਸੂਰਤ ਨਜ਼ਾਰਾ ਆ ਔਰ ਇਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਸੰਗਤਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ